ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੋ ਵੱਡੀਆਂ ਖਬਰਾਂ ਦੇ ਬਾਰੇ ਜਾਣਾਂਗੇ ਇੱਕ ਤੇ ਸਰਬਜੀਤ ਸਿੰਘ ਖਾਲਸਾ ਦੇ ਨਾਲ ਜੁੜੀ ਹੈ ਤੇ ਦੂਸਰੀ ਜੈਪਾਲ ਪੁੱਲਰ ਜਿਨੇ ਕਿ 30 ਕਿਲੋ ਸੋਨੇ ਦੀ ਚੋਰੀ ਫਿਲਮੀ ਅੰਦਾਜ਼ ਦੇ ਨਾਲ ਜੜੀ ਕੀਤੀ ਇਸ ਦੇ ਬਾਰੇ ਜਾਣਾਂਗੇ ਸੋ ਚਲ ਕੇ ਵੀਡੀਓ ਦੇਖਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਫਰੀਦਕੋਟ ਦੇ ਐਮਪੀ ਸਰਬਜੀਤ ਸਿੰਘ ਖਾਲਸਾ ਅਕਸਰ ਤੁਸੀਂ ਦੇਖਿਆ ਜਿਵੇਂ ਚਰਚਾ ਦੇ ਵਿੱਚ ਰਹਿੰਦੇ ਆ ਅਮਰਪਾਲ ਸਿੰਘ ਦੇ ਸਮਰਥਨ ਦੇ ਵਿੱਚ ਤਾਂ ਬਹੁਤ ਹੀ ਵੱਡਾ ਡਟ ਕੇ ਯਾਨੀ ਉਹਨਾਂ ਨੇ ਇੱਕ ਮੁਕਾਬਲਾ ਹੀ ਕੀਤਾ ਹੈ ਸਰਕਾਰ ਦੇ ਨਾਲ ਔਰ ਹੁਣ ਉਹਨਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ ਜਿਹੜੀ ਅੱਜ ਤੁਹਾਨੂੰ ਪੂਰੀ ਤਰ੍ਹਾਂ ਨਰੋਲ ਕਰ ਦੇਣੀ ਆ ਔਰ ਖਬਰ ਪੰਜਾਬ ਦੇ ਲੋਕਾਂ ਨੂੰ ਹਲਾਕੇ ਰੱਖ ਦੇਣ ਵਾਲੀ ਹੈ ਕਿਉਂਕਿ ਦਰਸਾਰ ਦੇ ਡੋਡੇ ਤੇ ਪੁੱਕੀ ਇੱਕ ਟਰੱਕ ਯਾਨੀ ਭੜਿਆ ਹੋਇਆ ਫੜਿਆ ਜਾਣਾ ਔਰ ਮਾਲਕ ਦਾ ਖਲਾਸਾ ਕੀ ਹੈ ਇੱਕ ਤਾਂ ਖਬਰਾਂ ਦੂਜੀ ਖਬਰ ਜੈਪਾਲ ਭੁੱਲਰ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਸੋਨੇ ਦੀ ਲੁੱਟ ਕੀਤੀ ਹੈ ਔਰ ਸੋਨੇ ਦੀ ਲੁੱਟ ਕੀਤੀ ਕਿਵੇਂ ਆ ਮੈਂ ਇੱਕ ਦਿਨ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਇਸ ਤੇ ਪੂਰੀ ਵੀਡੀਓ ਦੇ ਵਿੱਚ ਡਿਟੇਲ ਨਾਲ ਗੱਲ ਕਰਾਂਗੇ ਕਿ ਅਗਰ ਲੁੱਟ ਜਿਹੜੀ ਕੀਤੀ ਹੈ ਉਹ ਕਿਹੜੇ ਹਿਸਾਬ ਨਾਲ ਕੀਤੀ ਹੈ ਔਰ ਕਿਉਂ ਕੀਤੀ ਹੈ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੋ ਖਬਰਾਂ ਵੇਖਣ ਜਾ ਰਹੇ ਹੋ ਜਿਹੜੀਆਂ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦੇਣ ਵਾਲੀਆਂ ਨੇ ਯਾਨੀ ਕਿਹਦਾ ਨੌਜਵਾਨ ਜੈਪਾਲ ਭੁੱਲਰ ਜਿਹੜਾ ਬਹੁਤ ਵੱਡੀ ਮਾਤਰਾ ਦੇ ਵਿੱਚ 30 ਕਿਲੋ ਸੋਨੇ ਦੀ ਲੁੱਟ ਕਰ ਜਾਂਦਾ ਔਰ ਦੂਜੀ ਖਬਰ ਸਰਬਜੀਤ ਸਿੰਘ ਖਾਲਸਾ ਜਿਨ੍ਹਾਂ ਦੇ ਕੋਲ ਭੁੱਕੀ ਦਾ ਬਹੁਤ ਵੱਡਾ ਯਾਨੀ ਇੱਕ ਟਰੱਕ ਫੜਿਆ ਗਿਆ ਨਾ ਬਹੁਤ ਵੱਡੀ ਗੱਲ ਹੈ ਔਰ ਖਬਰ ਫੇਰ ਸਮਝਾਉਣੀ ਹੈ ਜੇਕਰ ਪੂਰੀ ਸੁਣੋਗੇ ਕਿਉਂਕਿ ਪੰਜਾਬ ਦੇ ਲੋਕ ਕਈ ਕਮੈਂਟ ਕਰ ਦਿੰਦੇ ਆ ਬਿਨਾਂ ਸੁਣੇ ਤੋਂ ਜਦੋਂ ਸਬੂਤ ਵੇਖੋਗੇ ਤੇ ਫਿਰ ਤੁਹਾਡੀਆਂ ਅੱਖਾਂ ਵੀ ਖੁੱਲ ਜਾਣਗੀਆਂ ਅੱਜ ਤੁਹਾਨੂੰ ਮੌਦੇ ਟਰੱਕ ਦਾ ਜਿਹੜਾ ਮਾਲਕ ਹੈ ਉਹੀ ਦਿਖਾਉਣ ਜਾ ਰਹੇ ਹਾਂ ਉਹਦੇ ਮੂੰਹ ਖੁਦਾਸਾ ਕੀ ਹੋ ਰਿਹਾ ਪਹਿਲਾਂ ਤਾਂ ਤੁਹਾਨੂੰ ਇਹੀ ਦਿਖਾਵਾਂਗੇ ਔਰ ਸੋਨੇ ਦੀ ਲੁੱਟ ਪੰਜਾਬ ਦੇ ਅੰਦਰ ਜੈਪਾਲ ਭੁੱਲਰ ਨੇ 30 ਕਿਲੋ ਸੋਨਾ ਕਿਵੇਂ ਲੁੱਟਿਆ ਦਿਨ ਦਿਹਾੜੇ ਲੁੱਟਿਆ ਤਾਂ ਫਿਰ ਇਹਦੇ ਉੱਤੇ ਬਹੁਤ ਵੱਡੇ ਸਵਾਲ ਉੱਠੇ ਇਹੋ ਜਿਹਾ ਤੇਜ਼ ਦਿਮਾਗ ਬਹੁਤ ਜਿਆਦਾ ਤੇਜ਼ ਦਰਾਰ ਦਿਮਾਗ ਦਾ ਸੀ ਜੈਪਾਲ ਭੁੱਲਰ ਜਿਹੜਾ ਕਿ ਪੰਜਾਬ ਦੀ ਪੁਲਿਸ ਦੀ ਪਕੜ ਤੋਂ ਬਹੁਤ ਬੜੀ ਦੂਰ ਰਿਹਾ ਔਰ ਕਿਹੜੀਆਂ ਖੂਬੀਆਂ ਸੀ ਜਿਹੜੀਆਂ ਨੇ ਉਹਨਾਂ ਨੂੰ ਬਚਾ ਕੇ ਰੱਖਿਆ ਔਰ ਹੁਣ ਪਹਿਲੀ ਖਬਰ ਸਰਬਜੀਤ ਸਿੰਘ ਖਾਲਸਾ ਜਿਹੜੇ ਕਿ ਪੰਜਾਬ ਦੇ ਵਿੱਚ ਫਰੀਦਕੋੜ ਤੋਂ ਐਮਪੀ ਨੇ ਤੁਸੀਂ ਸਾਰੇ ਜਾਣਦੇ ਹੋ ਬਹੁਤ ਸਾਰੀਆਂ ਤੋਂਮਤਾਂ ਵੀ ਲੱਗਦੀਆਂ ਨੇ ਪਰ ਹੁਣ ਜਿਹੜਾ ਇਹ ਟਰੱਕ ਦਾ ਮਾਲਕ ਹੈ ਪੂਰੀ ਖਬਰ ਸੁਣ ਲਿਓ ਇਹ ਟਰੱਕ ਦੇ ਮਾਲਕ ਨੇ ਇਹ ਖੁਲਾਸਾ ਕੀਤਾ ਕਹਿੰਦਾ ਖਾਂਦਾ ਵੀ ਆ ਡੋਡੇ ਭੁੱਕੀ ਘੋੜ ਕੇ ਖਾਂਦਾ ਵੀ ਆ ਯਾਨੀ ਔਰੇ ਇਹ ਵੇਚਦਾ ਵੀ ਹੈ ਕਹਿੰਦਾ ਭੁੱਕੀ ਤੇ ਡੋਡੇ ਖਾਂਦਾ ਵੀ ਹੈ ਤਾਂ ਉਹਨਾਂ ਨੂੰ ਵੇਚਦਾ ਵੀ ਹੈ ਵੱਡੀ ਬਾਤਰੇ ਦੇ ਵਿੱਚ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ ਸੁਣੋ ਪੰਜਾਬ ਕੋਲੇ ਬਾਧੂ ਪਾਣੀ ਨਹੀਂ ਹੈਗਾ ਉਦਾਂ ਜੇ ਕਿਸੇ ਨੇ ਭੁੱਕੀ ਘੋਲ ਕੇ ਖਾਣੀ ਹੋਵੇ ਤਾਂ ਪਾਣੀ ਮਿਲ ਸਕਦਾ ਹੈ ਉਹਦੇ ਲੱਛਣ ਇਦਾਂ ਜਿਹਾ ਤੋਂ ਬੋਲ ਰਿਹਾ ਸੀ ਮੈਂ ਤਾਂ ਕਹਿ ਰਿਹਾ ਔਰ ਇੱਥੇ ਲੋਕਾਂ ਨੇ ਕਮੈਂਟ ਕੀਤੇ ਇੱਕ ਸੱਜਣ ਨੇ ਜਰਮਨ ਤੋਂ ਮੈਨੂੰ ਉਹਦੀ ਕਲਿੱਪ ਭੇਜੀ ਕਹਿੰਦਾ ਯਾਰ ਸੁਣ ਕੇ ਦੇਖੋ ਉਹਦੇ ਵਿੱਚ ਕੀ ਕਹਿ ਰਿਹਾ ਪੱਤਰਕਾਰ ਸਵਾਲ ਕਰਦਾ ਕਹਿੰਦਾ ਤੁਸੀਂ ਘਰੇ ਡੋਡੇ ਪੀਂਦੇ ਹੁੰਦੇ ਸੀ ਨਹੀਂ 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 ਕਹਿੰਦਾ ਉਤਾ ਉਤਾ ਪਰੇ ਕਰੇ ਪਏ ਇਸੀ ਰਸੋਏ ਵਿੱਚ ਕਿਸੇ ਨੇ ਧਰ ਗਿਆ ਕੋਈ ਇਦਾਂ ਮੇਰੇ ਤੇ ਇਲਜ਼ਾਮ ਲਾ ਕੇ ਇਹ ਉਹ ਕਹਿ ਰਿਹਾ ਉਹਦੇ ਵਿੱਚ ਅੱਛਾ ਜਦੋਂ ਮੈਂ ਇਹ ਆਡੀਓ ਛੋਟਾ ਵੀਡੀਓ ਸੁਣੀ ਨਾ ਉਹ ਮੈਂ ਇੱਕ ਸੱਜਣ ਨੂੰ ਫੋਨ ਕੀਤਾ ਚੰਡੀਗੜ੍ਹ ਮੋਹੇ ਦਾ ਕਲਾਸ ਪੈ ਲੋ ਰਿਹਾ ਉਹ ਕਹਿੰਦਾ ਜੀ ਡੋਡੇ ਘਰੇ ਕੱਲੇ ਪੈ ਨਹੀਂ ਹੁੰਦੇ ਸੀ ਇਹਨੇ ਉਸ ਵਾਰ ਡੋਡੇ ਵੇਚੇ ਵੀ ਨੇ ਕਿਹਨੇ ਭੁੱਕੀ ਵੇਚੀ ਵੀ ਆਕਰ ਦੋਤਾ ਨੇ ਇਹਨਾਂ ਲਈ ਆਸ਼ਾ ਇਹਦੇ ਤਾਂ ਕੁਝ ਬੰਦੇ ਐ ਜਿਹੜੇ ਮੈਨੂੰ ਫੋਨ ਕਰਦੇ ਹੁੰਦੇ ਆ ਉਹ ਕਹਿੰਦੇ ਜੇ ਨਹੀਂ ਤੁਸੀਂ ਇਹਨਾਂ ਨੂੰ ਬੋਲਿਆ ਕਰੋ ਐਮਪੀ ਸਾਹਿਬ ਨੇ ਮੌਕੇ ਤੇ ਤਾਂ ਪੰਜਾਬ ਵਾਲਿਓ ਜਿਹੜੇ ਬੰਦੇ ਦੀ ਆਵਾਜ਼ ਸੁਣੀ ਹੈ ਗੋਲਖਚੋਰ ਮਾਨਸਾ ਜ਼ਿਲ੍ਹੇ ਦਾ ਵੈਸੇ ਦੱਸਦਾ ਤਾਂ ਇਹ ਜ਼ਿਲ੍ਹਾ ਆਪਦਾ ਬਰਨਾਲਾ ਇਹ ਉਹੀ ਗੋਲਖਚੋਰ ਕਹਿੰਦਾ ਜੋਡੇ ਖਾਂਦਾ ਵੀ ਹੈ ਬਾਕਸ ਤੁਹਾਨੂੰ ਪਹਿਲਾਂ ਮੇਰੀ ਖਬਰ ਐਸੀ ਹੁੰਦੀ ਹੈ ਜਿਹੜੇ ਭਰਾ ਸਾਡੇ ਸੁਣਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿਉਂਕਿ ਜਨਤਾ ਤੱਕ ਆਵਾਜ਼ ਪਹੁੰਚਾਉਣ ਦਾ ਕੋਈ ਜਰੀਆ ਹੋਣਾ ਚਾਹੀਦਾ ਜਿਹੜੀ ਕਿ ਸਾਡੇ ਪੰਜਾਬੀਆਂ ਤੱਕ ਸਾਡੀ ਆਵਾਜ਼ ਚਲੀ ਜਾਵੇ ਔਰ ਸਾਰੇ ਹੀ ਪੰਜਾਬੀਆਂ ਨੂੰ ਸਮਝ ਆ ਜੇ ਇਸ ਗੋਲਕਚੋਰ ਨੇ ਦਾਵਾ ਕਰ ਦਿੱਤਾ ਕਹਿੰਦਾ ਵੀ ਇਹੋ ਵੇਚਦਾ ਵੀ ਹੈ ਔਰ ਖਾਂਦਾ ਵੀ ਹੈ ਸਰਬਜੀਤ ਸਿੰਘ ਖਾਲਸਾ ਇਹਨੂੰ ਮੈਂ ਟਰੱਕ ਦਾ ਮਾਲਕ ਕਹਿ ਕੇ ਇਹਦਾ ਨਾਮ ਦਿੱਤਾ ਆ ਗੋਲਕਚੋਰ ਨੂੰ ਜਿਹੜੇ ਟਰੱਕ ਦਾ ਮਾਲਕ ਹੈ ਤਾਂ ਦੇਖੋ ਹੁਣ ਐਜਾ ਗੰਦਾ ਖਤੀੜ ਹੈ ਸਿਰੇ ਦਾ ਬਹੁਤ ਵੱਡਾ ਯਾਨੀ ਪੰਜਾਬ ਦੇ ਅੰਦਰ ਜਿੰਨਾ ਵੀ ਇਹਨੇ ਜੋਨਮੀ ਕੀਤਾ ਜਿੰਨਾ ਕੀਤਾ ਯਾਨੀ ਸਿੱਖੀ ਦੇ ਵਿਰੁੱਧ ਬੋਲਦਾ ਇਸ ਕਰਕੇ ਹੀ ਰੱਬ ਨੇ ਇਹਨੂੰ ਆਪਣੀ ਰਜਾ ਦੇ ਵਿੱਚ ਉੱਥੇ ਹੀ ਬਿਠਾਇਆ ਹੋਇਆ ਜਿੱਥੇ ਇਹਨੂੰ ਹੋਣਾ ਚਾਹੀਦਾ ਔਰ ਜੈਪਾਲ ਭੁੱਲਰ ਦੀ ਕਹਾਣੀ ਹੈ ਜਿਹੜੀ ਉਹ ਵੀ ਬੜੀ ਦਿਲਚਸਪ ਹੈ ਜੈਪਾਲ ਭੁੱਲਰ ਚਾਰ ਯਾਨੀ ਤਿੰਨ ਸਾਥੀ ਨਾਲ ਹੁੰਦੇ ਨੇ ਦਿਨ ਦਿਹਾੜੇ ਇੱਕ ਪਲਾਨ ਬਣਦਾ ਕਿ ਆਪਾਂ ਕੈਸ਼ ਲੁੱਟਣੀ ਹੈ ਤਾਂ ਉਸ ਤੋਂ ਬਾਅਦ ਪਲਾਨ ਬਦਲ ਜਾਂਦਾ ਕਿ 골ਡ ਲੁੱਟਣਾ ਉਸ ਤੋਂ ਬਾਅਦ ਰਾਕੀ ਸ਼ੁਰੂ ਹੁੰਦੀ ਹੈ ਇੱਕ ਜਿੱਥੇ ਲਾਉਣ ਵਾਲੇ 골ਡ ਧਰਦੇ ਨੇ ਉਸ ਬੈਂਕ ਦੇ ਵਿੱਚ ਸਿਰਫ 4 ਮੁਲਾਜ਼ਮ ਉਹਨਾਂ ਦੇ ਵਿੱਚੋਂ 2 ਔਰਤਾਂ ਔਰ 2 ਬੰਦੇ ਔਰ ਇੱਕ ਗਨਮੈਨ ਉਹਨਾਂ ਨੂੰ ਪਤਾ ਵੀ ਲੱਗ ਗਿਆ ਵੀ ਇਹ ਗਨਮੈਨ ਹੈ ਇੱਕ ਸਿਰਫ ਇੱਕ ਗਨਮੈਨ ਸੀ ਉਸ ਬੈਂਕ ਦੇ ਵਿੱਚ ਔਰ ਫਿਰ ਇਹਨਾਂ ਨੇ ਟਾਰਗੇਟ ਲਾਇਆ ਉਸ ਬੈਂਕ ਦਾ ਕੇਸੇ ਨੂੰ ਹੀ ਲੁੱਟਣਾ 골ਡ ਲੁੱਟਣਾ ਕਲਾ ਪੈਸਾ ਵੀ ਨਹੀਂ ਲੁੱਟਣਾ ਨਕਦੀ ਨਹੀਂ ਲੁੱਟਣੀ ਔਰ ਉਹ ਰੋਡ ਦੇ ਉੱਤੇ ਬੈਂਕ ਸੀ ਔਰ ਜਦੋਂ ਫਿਰ ਇਹ ਪਲਾਨ ਬਣਦਾ ਚਾਰਾਂ ਕੋਲ ਉਹਨਾਂ ਕੋਲ ਪਿਸਤਲ ਹੁੰਦੇ ਨੇ ਤਾਂ ਫੇਰ ਉਹ ਉੱਥੇ ਦਾਖਲ ਹੁੰਦੇ ਕਿਸੇ ਪਿੰਡ ਵਿੱਚੋਂ ਜਾਂਦੇ ਆ ਔਰ ਗੱਲ ਤੈਅ ਕਰਦੇ ਜੇਕਰ ਕੋਈ ਆਪਣੇ ਵਿੱਚੋਂ ਫਸ ਵੀ ਗਿਆ ਚਾਹੇ ਕੋਈ ਪੁਲਿਸ ਮੁਲਾਜ਼ਮ ਮਾਰਨਾ ਵੀ ਪਵੇ ਮਾਰ ਦੇਾਂਗੇ ਔਰ ਜੇਕਰ ਕੋਈ ਫਸ ਵੀ ਗਿਆ ਤਾਂ ਪੰਜਾਬ ਦੀ ਕਸਟਡੀ ਚੋਂ ਭਜਾ ਕੇ ਲੈ ਕੇ ਜਾਵਾਂਗੇ ਬਹੁਤ ਵੱਡੀ ਯੋਰਤ ਰੱਖੀ ਔਰ ਫਿਰ ਜਦੋਂ ਉਹ ਦਾਖਲ ਹੁੰਦੇ ਆ ਜੈਪਾਲ ਭੁੱਲਰ ਦੀ ਕਾਰ ਦੇ ਵਿੱਚ ਬਹਿ ਜਾਂਦਾ ਤਾਂ ਬਾਕੀ ਦੇ ਸਾਥੀ ਅੰਦਰ ਦਾਖਲ ਹੋ ਜਾਂਦੇ ਯਾਨੀ ਤਿੰਨ ਜਣੇ ਤਾਂ ਫਿਰ ਉਹਨਾਂ ਨੂੰ ਉਹ ਸਿੱਧੇ ਤੌਰ ਤੇ ਕਈ ਦਾ ਪਾਸਵਰਡ ਪੁੱਛਦੇ ਨੇ ਜਿਹੜਾ ਬੈਂਕ ਮੈਨੇਜਰ ਸੀ ਉਹਨੂੰ ਪਾਸਵਰਡ ਪੁੱਛਦੇ ਵੀ ਇਹਨੂੰ ਖੋਲ ਅਸੀਂ ਸਿਰਫ ਲੁੱਟ ਕਰਨਾ ਆਏ ਅਸੀਂ ਚਲੇ ਜਾਵਾਂਗੇ ਤੁਹਾਨੂੰ ਕੁਝ ਨਹੀਂ ਕਹਿੰਦੇ ਉਹਨਾਂ ਨੂੰ ਬੰਨ ਕੇ ਤਕਰੀਬਨ ਤੇ ਉਹਨਾਂ ਨੂੰ ਤਾਲਾ ਲਾ ਕੇ ਗਾਇਬ ਹੋ ਜਾਂਦੇ ਯਾਨੀ ਉੱਥੋਂ ਭੱਜ ਜਾਂਦੇ ਆ ਗੱਡੀ ਦੇ ਵਿੱਚ ਤਾਂ ਫੇਰ ਇੱਕ ਸਾਥੀ ਨੂੰ ਇਹ ਰਸਤੇ ਦੇ ਵਿੱਚ ਉਤਾਰ ਦਿੰਦੇ ਨੇ 30 ਕਿਲੋ ਸੋਨਾ ਲੈ ਕੇ ਭਜਦੇ ਆ ਚਾਰ ਬੈਗ ਭਰ ਕੇ ਇੱਕ ਸਾਥੀ ਨੂੰ ਉਹ ਰਸਤੇ ਦੇ ਵਿੱਚ ਉਤਾਰਦੇ ਆ ਕਿ ਪੁਲਿਸ ਦੱਸੀ ਕਦੋਂ ਕਉਂਦੀ ਹੈ ਕਿੰਨੇ ਟਾਈਮ ਬਾਅਦ ਆਉਂਦੀ ਹੈ ਜੈਪਾਲਪੁਰ ਪੁਲਰ ਦਾ ਦਿਮਾਗ ਬੜਾ ਤੇਜ਼ ਸੀ ਉਹ ਐਡਾ ਤੇਜ਼ ਸੀ ਦਿਮਾਗ ਦਾ ਇੱਕ ਤਾਂ ਫੋਨ ਨਹੀਂ ਰੱਖਦਾ ਸੀ ਦੂਜੀ ਗੱਲ ਪਲੈਨਿੰਗ ਬੜੀ ਜ਼ਬਰਦਸਤ ਕੀਤੀ ਸੀ ਜਦੋਂ ਉਹਨੇ ਇੱਕ ਸਾਥੀ ਨੂੰ ਉਤਾਰਿਆ ਉਨੇ ਕੁਛੀ ਦੇਰ ਬਾਅਦ ਫੋਨ ਕੀਤਾ ਕਹਿੰਦਾ ਤੁਹਾਡੇ ਜਾਣ ਤੋਂ ਬਾਅਦ ਤੁਰੰਤ ਪੁਲਿਸ ਆ ਗਈ ਸੀ ਫਿਰ ਉਹ ਕਿ ਪਿੰਡ ਦੇ ਵਿੱਚ ਪਹੁੰਚਦੇ ਕਿਸੇ ਬੰਦੇ ਦੇ ਕੋਲੇ ਉੱਥੇ ਠਹਿਰ ਜਾਂਦੇ ਆ ਤੇ ਉਸ ਤੋਂ ਬਾਅਦ ਕਹਾਣੀ ਸ਼ੁਰੂ ਹੋ ਜਾਂਦੀ ਹੈ ਭਾਈ ਅਮਰਪਾਲ ਸਿੰਘ ਦੇ ਨਾਲ ਜਿਹੜੇ ਸਾਡੇ ਲੋਕ ਜੋੜ ਰਹੇ ਨੇ ਕਿ ਜੈਪਾਲ ਭੁੱਲੜ ਆਏ ਸੀ ਫਲਾਣਾ ਢਿੰਗੜਾ ਸੀ ਪਰ ਅਮਰਪਾਲ ਸਿੰਘ ਦਾ ਹਾਲੇ ਤੱਕ ਕੋਈ ਐਸਾ ਖੁਲਾਸਾ ਤਾਂ ਨਹੀਂ ਹੋਇਆ ਕਿ ਉਹ ਵਿਰੋਧ ਚੱਲ ਰਹੇ ਭਾਈ ਅਮਰਪਾਲ ਸਿੰਘ ਦੇ ਕਹਿੰਦੇ ਜੈਪਾਲ ਭੁੱਲੜ ਦੇ ਨਾਲ ਉਹਦਾ ਹੱਥ ਹੈ ਔਰ ਦੂਜੇ ਪਾਸੇ ਆ ਦੇਖ ਲਓ ਪੰਜਾਬ ਦੇ ਵਿੱਚ ਕਿਹੋ ਜਿਹੇ ਲੋਕ ਨੇ ਕਹਿੰਦਾ ਸਰਬਜੀਤ ਸਿੰਘ ਖਾਲਸਾ ਪੁੱਕੀ ਦੇ ਮਤਲਬ ਬੋਰੀਆਂ ਭਰ ਕੇ ਰੱਖਦਾ ਜੀ ਇਹ ਡੋਡੇ ਖਾਂਦਾ ਜੀ ਇਹ ਪੁੱਕੀ ਖਾਂਦਾ ਵੀ ਚਾਹੇ ਕੋਈ ਖਾਂਦਾ ਜਾਂ ਨਹੀਂ ਖਾਂਦਾ ਸਵਾਲ ਇਹ ਨਹੀਂ ਹੁੰਦੇ ਪੰਜਾਬ ਦੇ ਮੁੱਦਿਆਂ ਪ੍ਰਤੀ ਕਿਸੇ ਦਾ ਸਵਾਲ ਹੈ ਤਾਂ ਆਪ ਦੇ ਆਪ ਨੂੰ ਕਹਿੰਦੇ ਸੀ ਪ੍ਰਚਾਰਕ ਸਿੱਖੀ ਦਾ ਪ੍ਰਚਾਰ ਕਰਦੇ ਤੇ ਹੈਗੇ ਤਾਂ ਗੋਲਕ ਚੋਰ ਆ ਸਾਰੀ ਦੁਨੀਆ ਜਾਣਦੀ ਹੈ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਇਸ ਵੀਡੀਓ ਦੇ ਹੱਕ ਵਿੱਚੋਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨੀਏ ਗਰੁੱਪਾਂ ਦੇ ਵਿੱਚ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਰ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਵੀਰੋ ਵੀਡੀਓ ਤੁਸੀਂ ਦੇਖੀ ਦੋਨਾਂ ਖਬਰਾਂ ਦੇ ਮੁਤਲਕ ਤੁਸੀਂ ਜਾਣਿਆ ਪਹਿਲੀ ਖਬਰ ਜਿਹੜੀ ਸਰਬਜੀਤ ਸਿੰਘ ਖਾਲਸਾ ਜਿਹੜੇ ਕਿ ਐਮਪੀ ਬਣੇ ਨੇ ਉਹਨਾਂ ਦੇ ਬਾਰੇ ਸੀਗੀ ਔਰ ਆ ਭਾਈ ਦੇਵਾ ਸਿੱਧੂ ਨੇ ਜਿਸ ਤਰ੍ਹਾਂ ਕਿ ਦੱਸਿਆ ਕਿ ਜਿਹੜੇ ਇਹਨਾਂ ਦੇ ਇਹ ਵੀਡੀਓ ਵਿਰੋਧ ਚ ਪਾ ਰਹੇ ਹੈਗੇ ਆ ਉਹ ਕਾਤੋਂ ਵਿਰੋਧ ਚ ਪਾ ਰਹੇ ਹੈਗੇ ਆ ਅਸਲ ਦੇ ਵਿੱਚ ਉਹ ਇਹਨਾਂ ਦੇ ਹਾਮੀ ਨਹੀਂ ਬਲਕਿ ਵਿਰੋਧੀ ਹੈਗੇ ਆ ਇਸ ਵਾਸਤੇ ਇਸ ਤਰ੍ਹਾਂ ਦੀਆਂ ਝੂਠੀਆਂ ਖਬਰਾਂ ਨਾਲ ਤੋਂ ਰਿਲੇਟਡ ਜੜੀਆਂ ਫੈਲਾ ਰਹੇ ਹੈਗੇ ਆ ਔਰ ਦੂਸਰਾ ਜੈਪਾਲ ਪੁੱਲਰ ਨੇ ਕਿ 30 ਗ੍ਰਾਮ ਸੋਨੇ ਦੀ ਚੋਰੀ ਕੀਤੀ ਔਰ ਚੋਰੀ ਵੀ ਫਿਲਮੀ ਅੰਦਾਜ਼ ਦੇ ਨਾਲ ਹੋਈ ਏਡੇ ਵੱਡੇ ਪੇਮਾਨੇ ਦੇ ਉੱਤੇ ਦੋਨਾਂ ਖਬਰਾਂ ਦੇ ਮੁਤਲਕ ਤੁਹਾਡਾ ਕੀ ਕਹਿਣਾ ਹੈ ਤੁਸੀਂ ਕੀ رائے ਰੱਖਦੇ ਹੋ ਕਮੈਂਟਸ ਵਿੱਚ ਲਾਸਟ ਮੈ ਦੱਸਿਓ ਰੱਖਿਓ ਆਪਣਾ ਧਿਆਨ ਸਾਰਾ ਖਿਆਲ ਮਿਲਾਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼